ਸਤਿ ਸ਼੍ਰੀ ਅਕਾਲ ਦੋਸਤੋ, ਵੀਹ ਨਵੰਬਰ ਦੀ ਸ਼ਾਮ ਨੂੰ ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਜਿਹੜਾ ਹੈਲਥ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੀ ਗੱਲ ਕਰੀਏ ਤਾਂ ਆਓ ਉਸ ਤੋਂ ਪਹਿਲਾਂ ਇੱਕ ਮਹਿਮਾਨ ਨੂੰ ਮਿਲੀਏ। ਛੋਟਾ ਜਿਹਾ ਬੱਚਾ ਮਾਸਕ ਪਾਇਆ ਆਇਆ ਖੇਡਣ ਹੈ, ਪਰ ਮਾਸਕ ਪਾਇਆ ਹੋਇਆ। ਆਓ ਇਹਦੇ ਨਾਲ ਗੱਲਬਾਤ ਕਰੀਏ। ਬੇਟਾ, मास्क कितनी देर डालते हो सारा दिन में?
सारा दिन में जब घर पे होता तब नहीं डालता और जब बाहर होता हूँ तब डालता हूँ।
क्यों डालते हो?
क्योंकि कोरोना से बचना है।
अच्छा, हम ये जो टीवी देख रहे हैं घर बैठे, उनको क्या संदेश देना चाहेंगे? क्योंकि बहुत लोग देखा मैंने मास्क नहीं डालते, उनको क्या बोलोगे?
अगर हम बच्चे मास्क डाल सकते तो ये बड़े क्यों नहीं डाल सकते मास्क?
अगर हम बच्चे मास्क डाल सकते हैं तो आप बड़े क्यों नहीं डाल सकते? ਇੱਕ ਸੁਨੇਹਾ ਛੋਟੇ ਜਿਹੇ ਬੱਚੇ ਵੱਲੋਂ ਵੀ ਆਓ ਆਪਣੀ ਜ਼ਿੰਮੇਵਾਰੀ ਨੂੰ ਸਮਝੀਏ। ਦੋਸਤੋ, ਬਾਰ-ਬਾਰ ਤੁਹਾਨੂੰ ਸਮਝਾਈਦਾ, ਕੋਵਿਡ ਦੀ ਜੰਗ ਹਾਲੀ ਚੱਲ ਰਹੀ ਹੈ, ਸਮਾਂ ਉੱਡਦਾ ਜਾ ਰਿਹਾ ਹੈ। ਮਾਰਚ ਦੇ ਮਹੀਨੇ ਤੋਂ ਅਸੀਂ ਇਹ ਜੰਗ ਲੜ ਰਹੇ ਹਾਂ ਔਰ ਆਪਣੀ ਸਮਝ ਦੇ ਨਾਲ ਅਸੀਂ ਇਸ ਨੂੰ ਜਿੱਤ ਵੀ ਜਾਣਾ ਹੈ। ਪਰ ਜੇ ਗੱਲ ਕਰੀਏ ਗੈਰ ਜ਼ਿੰਮੇਵਾਰੀ ਦੀ, ਜੇ ਗੱਲ ਕਰੀਏ ਵੇਸਲੇ ਹੋਣ ਦੀ, ਤਾਂ ਇਸ ਦਾ ਨੁਕਸਾਨ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ। ਬਹੁਤ ਲੋੜ ਹੈ ਜਿਹੜੀਆਂ ਸਿਹਤ ਵਿਭਾਗ ਵੱਲੋਂ ਸਾਨੂੰ ਗਾਈਡਲਾਈਨ ਦਿੱਤੀਆਂ ਜਾ ਰਹੀਆਂ ਹਨ, ਉਹਨਾਂ ਦੀ ਸਖਤੀ ਨਾਲ ਪਾਲਣਾ ਕਰੀਏ। ਬੱਚੇ ਨੇ ਸੋਹਣਾ ਸੁਨੇਹਾ ਦਿੱਤਾ, ਬਹੁਤ ਸੋਹਣਾ ਸੁਨੇਹਾ। ਜੇਕਰ ਮੈਂ ਮਾਸਕ ਪਾ ਸਕਦਾ ਛੋਟੀ ਜਿਹੀ ਉਮਰ ਦੇ ਵਿੱਚ ਵੀ, ਮੈਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੈ, ਤਾਂ ਸ਼ਹਿਰ ਵਾਸੀਓ ਤੁਹਾਨੂੰ ਕਿਉਂ ਨਹੀਂ? ਤਾਂ ਆਓ ਝਾਤੀ ਮਾਰੀਏ ਜਿਹੜੀਆਂ ਫਿਗਰਾਂ ਆਈਆਂ ਵੀਹ ਨਵੰਬਰ ਨੂੰ ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਉਣੱਤਰ ਨਵੇਂ ਪਾਜ਼ਿਟਿਵ ਕੇਸ ਆਏ, ਜਿਨ੍ਹਾਂ ਦੇ ਵਿੱਚ ਪੰਤਾਲੀ ਸਿੰਪਟੋਮੈਟਿਕ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ 'ਚ ਅਤੇ ਚੌਵੀ ਲੋਕ ਉਹ ਪਾਜ਼ਿਟਿਵ ਹੋਏ ਜਿਹੜੇ ਪੁਰਾਣੇ ਪਾਜ਼ਿਟਿਵ ਦੇ ਕੰਟੈਕਟ ਦੇ ਵਿੱਚ ਆਏ ਸਨ। ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਉੱਨੀ ਤਰੀਕ ਸ਼ਾਮ ਤੱਕ ਪੋਜ਼ਿਟਿਵ ਦੀ ਗਿਣਤੀ ਜਿਹੜੇ ਟੋਟਲ ਹੋਏ ਸਨ ਸੀ ਬਾਰਾਂ ਹਜ਼ਾਰ ਪੰਜ ਸੌ ਅੱਠ, ਉਣੱਤਰ ਨਵੇਂ ਆਉਣ ਨਾਲ ਇਹ ਗਿਣਤੀ ਹੋ ਗਈ ਬਾਰਾਂ ਹਜ਼ਾਰ ਪੰਜ ਸੌ ਸਤੱਤਰ। ਪਹਿਲਾਂ ਜਿਹੜੀ ਸਿਹਤਮੰਦ ਹੋ ਕੇ ਘਰਾਂ ਨੂੰ ਵਾਪਸ ਪਰਤਣ ਵਾਲਿਆਂ ਦੀ ਗਿਣਤੀ ਸੀ ਗਿਆਰਾਂ ਹਜ਼ਾਰ ਪੰਜ ਸੌ ਪੱਚੀ, ਇੱਕੀ ਲੋਕ ਹੋਰ ਸਿਹਤਮੰਦ ਹੋ ਕੇ ਘਰਾਂ ਨੂੰ ਵਾਪਸ ਪਰਤੇ, ਇਹ ਗਿਣਤੀ ਹੋ ਗਈ ਗਿਆਰਾਂ ਹਜ਼ਾਰ ਪੰਜ ਸੌ ਤੇ ਛਿਆਲੀ। ਪੰਜ ਸੌ ਚੁਰੰਜਾ ਐਕਟਿਵ ਪੋਜ਼ਿਟਿਵ ਕੇਸ ਹਨ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ ਵੱਖ-ਵੱਖ ਹਸਪਤਾਲਾਂ ਦੇ ਵਿੱਚ, ਅਤੇ ਹੁਣ ਤੱਕ ਕੋਵਿਡ ਤੋਂ ਚਾਰ ਸੌ ਸਤੱਤਰ ਲੋਕ ਆਪਣੀ ਜਾਨ ਗਵਾ ਬੈਠੇ ਹਨ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕੋਵਿਡ ਹੱਥੋਂ ਕਿਸੇ ਦੀ ਵੀ ਨਹੀਂ ਜਾਨ ਗਈ, ਇੱਕ ਚੰਗੀ ਗੱਲ ਹੈ। ਦੋਸਤੋ, ਸਮਝਦਾਰੀ ਰੱਖਾਂਗੇ, ਸਾਂਭ ਸੰਭਾਲ ਕਰਾਂਗੇ, ਇਸ ਜੰਗ ਨੂੰ ਅਸੀਂ ਰਲ ਮ- ਕੇ ਜ਼ਰੂਰ ਜਿੱਤਾਂਗੇ, ਪਰ ਵੇਸਲੇ ਨਹੀਂ ਹੋਣਾ, ਨਾ ਹੀ ਘਾਟ ਆਉਣ ਦੇਣੀ ਹੈ ਆਪਣੀ ਜ਼ਿੰਮੇਵਾਰੀ ਦੇ ਵਿੱਚ। ਮੈਂ ਅਕਸਰ ਬਾਰ-ਬਾਰ ਇੱਕ ਸੁਨੇਹਾ ਦਿੰਦਾ ਹਾਂ, ਦੋਸਤੋ, ਤੁਸੀਂ ਸਿਹਤਮੰਦ ਤਾਂ ਹੀ ਤੁਹਾਡਾ ਪਰਿਵਾਰ ਸਿਹਤਮੰਦ।
ਤਾਂ ਹੀ ਸਾਡਾ ਸਾਰਾ ਜ਼ਿਲ੍ਹਾ ਸਿਹਤਮੰਦ। ਤਾਂ ਆਓ, ਜਿਹੜੀਆਂ ਦਿਸ਼ਾ ਨਿਰਦੇਸ਼ ਹਨ ਸਿਹਤ ਵਿਭਾਗ ਵੱਲੋਂ, ਜਿਹੜੀਆਂ ਗਾਈਡਲਾਈਨਸ ਹਨ ਸਾਨੂੰ ਦਿੱਤੀਆਂ ਜਾ ਰਹੀਆਂ ਹਨ, ਉਹਨਾਂ ਦੀ ਸਖਤੀ ਨਾਲ ਪਾਲਣਾ ਕਰੀਏ ਤਾਂ ਜੋ ਸਮੁੱਚਾ ਸਮਾਜ ਸਾਡਾ ਜਲਦੀ ਤੋਂ ਜਲਦੀ ਫਿਰ ਸਿਹਤਮੰਦ ਹੋ ਸਕੇ। Fastway ਨਿਊਜ਼ ਲਈ ਕੈਮਰਾਮੈਨ ਨਰੇਸ਼ ਦੇ ਨਾਲ ਨੀਟਾ ਸਿੰਘ।